ਜਰਨੈਲ ਸਿੰਘ ਨੇ ਇਲਜ਼ਾਮ ਲਗਾਇਆ ਕਿ ਉਸ ਦੇ ਪੁੱਤਰ ਦਲਬੀਰ ਸਿੰਘ ਦਾ ਵਿਆਹ ਸਾਦਗੀ ਨਾਲ ਮਿਤੀ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਿਮਰਜੀਤ ਕੌਰ ਪੁੱਤਰੀ ਲੱਖਾ ਸਿੰਘ ਨਾਲ ਸਿੱਖ ਰੀਤੀ ਰਿਵਾਜਾਂ ਦੇ ਅਨੁਸਾਰ ਗੁਰਦੁਆਰਾ ਸਿੰਘ ਸਭਾ ਵਿਖੇ ਕਰਵਾਇਆ ਗਿਆ। ਵਿਆਹ ਤੋਂ ਕੁਝ ਸਮੇਂ ਬਾਅਦ ਪਰਿਵਾਰ ਨੂੰ ਪਤਾ ਲੱਗਾ ਕਿ ਸਿਮਰਜੀਤ ਕੌਰ ਦਾ ਪਹਿਲਾਂ ਵੀ ਵਿਆਹ ਹੋ ਚੁੱਕਾ ਹੈ। ਜਰਨੈਲ ਸਿੰਘ ਦੇ ਮੁਤਾਬਕ ਅਪ੍ਰੈਲ ਮਹੀਨੇ ਵਿੱਚ ਉਸ ਦੇ ਪੁੱਤਰ ਨੂੰ ਪਤਾ ਲੱਗਿਆ ਕਿ ਉਸ ਦੀ ਪਤਨੀ ਪਹਿਲਾਂ ਭੁਪਿੰਦਰ ਸਿੰਘ ਨਾਮਕ ਵਿਅਕਤੀ ਨਾਲ ਵਿਆਹੀ ਹੋਈ ਸੀ, ਜੋ ਵਿਆਹ ਤੋਂ ਬਾਅਦ ਇਟਲੀ ਚਲਾ ਗਿਆ। ਦਲਬੀਰ ਸਿੰਘ ਨੇ ਆਪਣੀ ਪਤਨੀ ਨੂੰ ਪਹਿਲੇ ਵਿਆਹ ਦੇ ਤਲਾਕ ਪੱਤਰ ਅਤੇ ਮੈਰਿਜ ਸਰਟੀਫਿਕੇਟ ਭੇਜਣ ਲਈ ਕਿਹਾ ਤਾਂ ਉਹ ਉਸ ਨੂੰ ਆਪਣੇ ਕੋਲ ਸਪੇਨ ਬੁਲਾ ਸਕੇ, ਪਰ ਸਿਮਰਜੀਤ ਕੌਰ ਨੇ ਕਿਹਾ ਕਿ ਨਾ ਤਾਂ ਉਸ ਦਾ ਤਲਾਕ ਹੋਇਆ ਹੈ ਅਤੇ ਨਾ ਹੀ ਉਸ ਦੇ ਕੋਲ ਕੋਈ ਮੈਰਿਜ ਸਰਟੀਫਿਕੇਟ ਮੌਜੂਦ ਹੈ। ਇਸ ਤੋਂ ਬਾਅਦ ਜਦੋਂ ਵੀ ਦਲਬੀਰ ਸਿੰਘ ਨੇ ਆਪਣੀ ਪਤਨੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਸਸੁਰਾਲੀ ਪਰਿਵਾਰ ਵੱਲੋਂ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਧਮਕੀਆਂ ਦੇਣ ਲੱਗ ਪਏ। ਜਰਨੈਲ ਸਿੰਘ ਦਾ ਦਾਅਵਾ ਹੈ ਕਿ ਉਹਨਾਂ ਕਿਹਾ ਗਿਆ ਕਿ ਜੇ ਵੀਹ ਲੱਖ ਰੁਪਏ ਨਾ ਦਿੱਤੇ ਤਾਂ ਉਹਨਾਂ ਦੇ ਘਰ ਦੇ ਉੱਤੇ ਕਬਜ਼ਾ ਕਰ ਲਿਆ ਜਾਵੇਗਾ। ਜਰਨੈਲ ਸਿੰਘ ਦੇ ਅਨੁਸਾਰ ਮਿਤੀ ਗਿਆਰਾਂ ਨੂੰ ਸਿਮਰਜੀਤ ਕੌਰ ਦੇ ਪਰਿਵਾਰਕ ਮੈਂਬਰ ਸਮੇਤ ਕਾਫੀ ਗਿਣਤੀ ਵਿੱਚ ਲੋਕਾਂ ਦੇ ਇਕੱਠ ਹੋ ਕੇ ਜ਼ਬਰਦਸਤੀ ਉਹਨਾਂ ਦੇ ਘਰ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਲਲਕਾਰੇ ਮਾਰਦੇ ਹੋਏ ਧਮਕੀਆਂ ਵੀ ਦਿੱਤੀਆਂ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਉਕਤ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਘਰ ਦਾ ਕਬਜ਼ਾ ਤੁਰੰਤ ਖਾਲੀ ਕਰਵਾਇਆ ਜਾਵੇ।
ਮੈਂ ਜਰਨੈਲ ਸਿੰਘ ਪੁੱਤਰ ਸੰਤਾ ਸਿੰਘ, ਵਾਸੀ ਪਿੰਡ ਸਿੱਧੂਪੁਰ, ਥਾਣਾ ਲੋਹੀਆਂ ਖਾਸ, ਹਾਲ ਵਾਸੀ ਸਪੇਨ। ਇਹ ਮੇਰਾ ਲੜਕਾ ਦਲਬੀਰ ਸਿੰਘ ਦਾ ਕੁਝ ਸਮਾਂ ਪਹਿਲਾਂ ਹੀ ਇੰਡੀਆ ਵਿੱਚ ਵਿਆਹ ਕੀਤਾ ਸੀ, ਲੜਕੀ ਸਿਮਰਜੀਤ ਕੌਰ ਦੇ ਨਾਲ ਹੋਇਆ ਸੀ ਅਤੇ ਅਸੀਂ ਸਹਿਮਤੀ ਦੇ ਨਾਲ ਪੂਰਾ ਪਰਿਵਾਰ ਸਪੇਨ ਆ ਗਏ ਅਤੇ ਸਹਿਮਤੀ ਸਿਮਰਜੀਤ ਕੌਰ ਸਹਿਮਤੀ ਦੇ ਨਾਲ ਆਪਣੇ ਮਾਪਿਆਂ ਦੇ ਘਰ ਚਲੀ ਗਈ ਸੀ। ਜਦੋਂ ਮੇਰੇ ਮੁੰਡੇ ਦਲਬੀਰ ਸਿੰਘ ਨੂੰ ਕਿਸੇ ਕੋਲੋਂ ਪਤਾ ਲੱਗਾ ਕਿ ਇਹ ਪਹਿਲਾਂ ਵੀ ਕੰਨਿਆ ਖੁਦ ਕਿਸੇ ਭਿੰਦਰ ਸਿੰਘ ਨਾਂ ਦੇ ਮੁੰਡੇ ਨਾਲ ਵਿਆਹੀ ਹੋਈ ਸੀ। ਜਦੋਂ ਮੇਰੇ ਮੁੰਡੇ ਨੂੰ ਆਪਣੀ ਪਤਨੀ ਨੂੰ ਪੁੱਛਿਆ ਕਿ ਤੇਰੀ ਸ਼ਾਦੀ ਹੋਈ ਸੀ, ਤੇ ਇਸ ਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ।
ਕਰ ਦਿੱਤੀ ਅਤੇ ਮੇਰੇ ਮੁੰਡੇ ਕੋਲੋਂ ਮੁੰਡੇ ਨੂੰ ਅਤੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੇਰੇ ਮੁੰਡੇ ਕੋਲੋਂ ਵੀਹ ਲੱਖ ਦੀ ਮੰਗ ਕੀਤੀ ਕੀਤੀ ਅਤੇ ਇਸ ਦੀਆਂ ਭੈਣਾਂ ਵੱਲੋਂ ਵੀ ਸਾਨੂੰ ਫੋਨ 'ਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਵਿੱਚ ਮੇਰੀ ਨੂੰਹ ਸਿਮਰਜੀਤ ਕੌਰ ਨੇ ਕੁਝ ਕਿਸਾਨ ਜਥੇਬੰਦੀਆਂ ਨੂੰ ਨਾਲ ਲਿਜਾ ਕੇ ਲਿਆ ਕੇ ਕੈਮਰੇ ਅਤੇ ਜਿੰਦੇ ਤੋੜ ਕੇ ਜਿੰਦੇ ਤੋੜ ਕੇ ਅੰਦਰ ਦਾਖਲ ਹੋ ਕੇ ਨਜਾਇਜ਼ ਕਬਜ਼ਾ ਕਰਵਾਇਆ। ਸਾਨੂੰ ਪਿੰਡ ਦੇ ਲੋਕਾਂ ਕੋਲੋਂ ਪਤਾ ਲੱਗਾ ਕਿ ਤੁਹਾਡਾ ਘਰ ਦਾ ਦਾ ਸਮਾਨ ਚੱਕ ਕੇ ਲਿਜਾ ਰਹੀ ਹੈ। ਮੇਰੇ ਘਰ ਦੇ ਮੇਰੇ ਪਰਿਵਾਰ ਦੇ ਮੈਂਬਰ ਦਾ ਕੋਈ ਵੀ ਹੱਕ ਨਹੀਂ ਹੈ। ਸਿਮਰਨਜੀਤ ਕੌਰ ਦੇ ਖਿਲਾਫ ਥਾਣਾ ਲੋਹੀਆਂ ਖਾਸ ਦੇ ਐਸ ਐਚ ਓ ਨੂੰ ਦ ਦਰਖਾਸਤ ਵੀ ਦਿੱਤੀ ਹੈ ਅਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਮੇਰ ਮੇਰਾ ਘਰ ਦਾ ਮੇਰਾ ਘਰ ਖਾਲੀ ਕਰਾਇਆ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਬਹੁਤ ਬਹੁਤ ਧੰਨਵਾਦੀ ਹੋਵਾਂਗਾ।
ਇਸ ਬਾਰੇ ਜਦੋਂ ਸਾਡੇ ਪੱਤਰਕਾਰ ਨੇ ਸਿਮਰਜੀਤ ਨਾਲ ਗੱਲ ਕੀਤੀ ਤਾਂ ਕੀ ਕਿਹਾ ਉਹਨਾਂ ਇਸ ਪੂਰੇ ਮਾਮਲੇ ਦੇ ਬਾਰੇ, ਸੁਣੋ ਆਡੀਓ ਰਿਕਾਰਡਿੰਗ।
ਹੈਲੋ।
ਹਾਂਜੀ ਵੀਰੇ।
ਮੈਡਮ ਸਿਮਰਨਜੀਤ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ ਵੀਰੇ।
ਮੈਡਮ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀਗਾ।
ਹਾਂਜੀ ਵੀਰੇ।
ਮੈਡਮ, ਇੱਕ ਤੁਹਾਡੇ ਸਹੁਰਾ ਸਾਹਿਬ ਹੈ ਜਰਨੈਲ ਸਿੰਘ ਜੀ।
ਹਾਂਜੀ ਵੀਰੇ।
ਹਾਂ ਮੈਡਮ, ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ ਤੁਹਾਡੇ ਖਿਲਾਫ ਥਾਣਾ ਲੋਹੀਆਂ ਦੇ ਵਿੱਚ ਵੀ ਤੁਸੀਂ ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਕਬਜ਼ਾ ਕਰ ਲਿਆ ਆ ਤੇ ਜਿੰਦੇ ਤੋੜ ਕੇ ਤੁਸੀਂ ਘਰ ਦੇ ਵਿੱਚ ਦਾਖਲ ਹੋਏ।
ਹਾਂਜੀ ਹਾਂਜੀ।
ਪਲੀਜ਼ ਮੈਡਮ, ਤੁਸੀਂ ਦੱਸੋਗੇ ਵੀ ਕੀ ਇਹ ਮਾਮਲਾ ਹੈ ਜੀ ਪੂਰਾ?
ਵੀਰੇ, ਮੇਰਾ ਇਹਨਾਂ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੈਗਾ, ਕੁਛ ਨਹੀਂ ਹੈਗਾ ਮੇਰਾ।
ਓਕੇ। ਹੂੰ ਹੂੰ।
ਇਹ ਤਾਂ ਬਾਹਰ ਜਾ ਕੇ ਵੀਰੇ ਚਲੇ ਗਏ, ਕਿਉਂਕਿ ਜਿਹੜੀ ਵੀ ਲੜਾਈ ਝਗੜਾ ਕੋਈ ਵੀ ਗੱਲਬਾਤ, ਉਹ ਇੱਥੇ ਆਉਣ, ਇੱਥੇ ਆ ਕੇ ਆਹਮੋ ਸਾਹਮਣੇ ਕਰਨ।
ਠੀਕ ਹੈ ਜੀ, ਠੀਕ ਹੈ। ਤੇ ਭੈਣ ਜੀ, ਤੁਸੀਂ ਅ, ਜਿਹੜਾ ਤੁਹਾਡਾ ਮਤਲਬ ਮੈਰਿਜ ਹੋਈ ਜਰਨੈਲ ਸਿੰਘ ਦੇ ਪੁੱਤਰ ਦੇ ਨਾਲ, ਇਹ ਕਦੋਂ ਕੁ ਹੋਈ ਜੀ ਇਹ?
ਹਾਂਜੀ ਮੇਰੀ ਤੇਈ ਫਰਵਰੀ ਨੂੰ ਵੀਰੇ।
ਠੀਕ ਆ। ਤੇ ਉਸ ਤੋਂ ਬਾਅਦ ਇਹ ਮੰਨ ਲਓ ਕਿੰਨਾ ਟਾਈਮ ਇੱਥੇ ਰਹੇ ਜੀ ਇਹ?
ਵੀਰੇ, ਮੇਰੇ ਤੋਂ ਵੀਹ ਦਿਨ ਰਹੇ, ਇਹ ਚੱਲ ਗਏ ਚੌਦਾਂ ਤਰੀਕ ਨੂੰ ਮੇਰੇ ਹਸਬੈਂਡ ਸਾਹਿਬ, ਤੇ ਮੇਰਾ ਸਹੁਰਾ ਸਾਹਿਬ ਗਏ ਨੌ ਤਰੀਕ, ਨੌ ਮਾਰਚ ਨੂੰ।
ਅੱਛਾ। ਠੀਕ ਹੈ ਜੀ, ਠੀਕ ਹੈ। ਤੇ ਤੁਹਾਡੀ ਆਪਸ ਵਿੱਚ ਕੋਈ ਲੜਾਈ ਝਗੜਾ ਕੋਈ ਮੰਨ ਲਓ ਹੈਗਾ ਕਿ ਨਹੀਂ, ਵੈਸੇ ਮੰਨ ਲਓ ਗੱਲਬਾਤ ਚੱਲਦੀ ਕੋਈ?
ਹਾਂਜੀ। ਵੀਰੇ, ਮੇਰਾ ਇਹਨਾਂ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਇੱਥੋਂ ਬਹੁਤ ਵਧੀਆ ਗਏ ਆ।
ਹੂੰ।
ਬਾਹਰ ਜਾ ਕੇ ਵੀਰੇ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਕਿ ਨਹੀਂ।
ਹੂੰ।
ਮੈਨੂੰ ਵੀਰੇ ਇਹਨਾਂ ਦਾ ਕੁਛ ਨਹੀਂ ਪਤਾ।
ਇੱਕ ਭੈਣ ਜੀ, ਇਹਨਾਂ ਨੇ ਐਲੀਗੇਸ਼ਨ ਲਾਇਆ ਵੀ ਤੁਸੀਂ ਵਿਆਹੇ ਹੋਏ ਸੀ ਤੇ ਇਹਨਾਂ ਨੂੰ ਦੱਸਿਆ ਨਹੀਂ, ਤੁਸੀਂ ਇਹਨਾਂ ਨੂੰ ਧੋਖੇ ਵਿੱਚ ਰੱਖ ਕੇ ਵਿਆਹ ਕੀਤਾ, ਇੱਦਾਂ ਦੀ ਹੈ ਕੋਈ ਗੱਲਬਾਤ ਕੋਈ?
ਵੀਰੇ ਮੇਰੇ ਨਾਲ ਜਦੋਂ ਮੇਰਾ ਰਿਸ਼ਤਾ ਹੋਇਆ ਸੀ, ਤਿੰਨ ਮਹੀਨੇ ਮੇਰੇ ਨਾਲ ਗੱਲਾਂ ਕਰਦੇ ਰਹੇ।
ਹੂੰ।
ਮੈਂ ਪਹਿਲਾਂ ਵੀ ਗੱਲ ਕਹਿ ਚੁੱਕੀ ਸੀ ਵੀ ਜਿਹੜਾ ਮੇਰਾ ਪਹਿਲਾਂ ਹੋਇਆ ਸੀ ਰਿਸ਼ਤਾ, ਮੈਨੂੰ ਪਹਿਲਾਂ ਵੀ ਬਹੁਤ ਦੁੱਖ ਮਿਲਿਆ।
ਹੂੰ।
ਮੈਂ ਹੁਣ ਨਹੀਂ ਚਾਹੁੰਦੀ ਕਿ ਮੈਨੂੰ ਹੁਣ ਦੂਜੀ ਵਾਰ ਵੀ ਮੇਰੇ ਨਾਲ ਇੱਦਾਂ ਹੋਵੇ। ਮੈਂ ਸਾਰੀਆਂ ਵੀਰੇ ਗੱਲਾਂ ਕਲੀਅਰ ਕੀਤੀਆਂ ਹੋਈਆਂ ਸੀ।
ਹੂੰ।
ਹਾਂਜੀ।
ਤੇ ਜਿਹੜੇ ਤੁਹਾਡੇ ਹਸਬੈਂਡ ਸੀਗੇ, ਇਹ ਵੀ ਵਿਆਹੇ ਸੀ ਕਿ ਇਹ ਕੁਆਰੇ ਸੀਗੇ?
ਅਤੇ ਨਹੀਂ ਵੀਰੇ, ਵਿਆਹੇ ਹੋਏ ਸੀ ਜੀ।
ਇਹਨਾਂ ਦੇ ਕੋਈ ਬੱਚਾ ਸੀਗਾ ਜੀ ਕੋਈ?
ਬੱਚਾ ਹਾਂਜੀ ਸੀ ਵੀਰੇ, ਵੀ ਮੈਨੂੰ ਇੱਥੇ ਵਿਆਹ ਕਰਾ ਕੇ ਆ ਕੇ ਪਤਾ ਲੱਗਾ ਵੀ ਕਹਿੰਦੇ ਮੇਰਾ ਗਿਆਰਾਂ ਸਾਲ ਦਾ ਬੇਟਾ ਸੀ।
ਓਕੇ, ਮੰਨ ਲਓ ਇਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਵੀ ਸਾਡੇ ਕੋਈ ਬੱਚਾ ਵੀ ਹੈਗਾ ਆ।
ਨਹੀਂ ਵੀਰੇ, ਸਾਡੇ ਪਰਿਵਾਰ ਕਿਸੇ ਨੂੰ ਵੀ ਨਹੀਂ ਪਤਾ ਵੀ ਜਿੱਦਾਂ ਵਿਆਹ ਤੋਂ ਬਾਅਦ ਪਤਾ ਲੱਗਾ ਸੀ।
ਹੂੰ।
ਤੇ ਫਿਰ ਸਾਡੇ ਘਰ ਦੇ ਵੀ ਥੋੜ੍ਹਾ ਜਿਹਾ ਕਹਿੰਦੇ ਸੀ, ਮੈਂ ਕਿਹਾ ਚਲੋ ਕੋਈ ਨਹੀਂ, ਮੇਰਾ ਵਿਆਹ ਹੋ ਗਿਆ, ਮੈਂ ਐਕਸੈਪਟ ਕਰਦੀ ਹੁਣ, ਕੋਈ ਗੱਲ ਨਹੀਂ।
ਹੂੰ।
ਮੈਂ ਵੀਰੇ ਸਾਰਾ ਕੁਛ ਹੈਂਡਲ ਕੀਤਾ ਫਿਰ ਵੀ।
ਤੇ ਜਿੱਦਾਂ ਭੈਣ ਜੀ ਇਹ ਦੱਸ ਕਹਿ ਰਹੇ ਆ ਵੀ ਤੁਹਾ ਤੁਸੀਂ ਦੱਸਿਆ ਨਹੀਂ ਵਿਆਹ ਬਾਰੇ ਤੇ ਇਹਨਾਂ ਨੂੰ ਇਸ ਗੱਲ ਦੀ ਨਾਰਾਜ਼ਗੀ ਹੈ ਵੀ ਬਾਅਦ 'ਚ ਪਤਾ ਲੱਗਾ ਤੁਸੀਂ ਵਿਆਹੇ ਹੋਏ ਸੀ, ਤੇ ਤੁਹਾਨੂੰ ਨਹੀਂ ਨਾਰਾਜ਼ਗੀ ਹੋਈ ਵੀ ਤੁਹਾਨੂੰ ਬਾਅਦ 'ਚ ਪਤਾ ਲੱਗਾ ਇਹਨਾਂ ਦਾ ਬੱਚਾ ਵੀ ਹੈਗਾ ਆ ਜਿਹੜਾ ਤੁਹਾਨੂੰ ਨਹੀਂ ਚੀਜ਼ ਦੱਸੀ?
ਵੀਰੇ ਜਦੋਂ ਵਿਆਹ ਹੋ ਗਿਆ ਹੁਣ ਤਾਂ ਲਾਵਾਂ ਵੀਰੇ ਫੇਰੇ ਹੋ ਗਏ ਆ, ਫਿਰ ਤੇ ਵੀਰੇ ਐਕਸੈਪਟ ਫਿਰ ਇੱਕ ਇਹ ਥੋੜ੍ਹਾ ਗੁੱਡੀ ਕੁੜੀ ਦੇ ਵੀ ਹਾਂ ਖੇਡ ਵੀ ਹਾਂ ਮੈਂ ਲਾਵਾਂ ਫੇਰੇ ਲੈ ਲਏ, ਮੇਰਾ ਵਿਆਹ ਹੋਇਆ ਮੈਂ ਛੱਡ ਦੇਵਾਂ ਵੀਰੇ, ਫਿਰ ਥੋੜ੍ਹਾ ਫਿਰ ਐਕਸੈਪਟ ਕਰਨਾ ਪੈਣਾ ਸੀ।
ਹੂੰ। ਹੂੰ ਹੂੰ। ਮਤਲਬ ਤੁਸੀਂ ਵੱਡਾ ਦਿਲ ਕਰਕੇ ਬੱਚੇ ਨੂੰ ਐਕਸੈਪਟ ਕਰ ਲਿਆ।
ਬੱਚਾ ਵੀਰੇ ਨਾਲੇ ਇੱਥੇ ਨਹੀਂ, ਬੱਚਾ ਜਿਹੜੀ ਇਹਨਾਂ ਨੇ ਛੱਡੀ ਸੀ ਘਰ ਵਾਲੀ ਉਹਨਾਂ ਕੋਲ ਆ।
ਅੱਛਾ, ਮੰਨ ਲਓ ਇਹਨਾਂ ਦੇ ਕੋਲ ਨਹੀਂ ਹੈਗਾ, ਵੈਸੇ ਬੱਚਾ ਇਹਨਾਂ ਦਾ ਹੈਗਾ ਆ।
ਹਾਂਜੀ ਬੱਚਾ ਹੈਗਾ, ਪਰ ਇਹਨਾਂ ਕੋਲ ਨਹੀਂ, ਜਿਹੜੀ ਪਹਿਲਾਂ ਇਹਨਾਂ ਨੇ ਡਿਵੋਰਸ ਹੋ ਗਿਆ ਉਹਨਾਂ ਕੋਲ ਆ।
ਤੇ ਭੈਣ ਜੀ ਇੱਕ ਬਸ ਇਹ ਗੱਲ ਕਲੀਅਰ ਕਰ ਦਿਓ, ਜਿਹੜਾ ਇਹ ਕਹਿੰਦੇ ਵੀ ਸਾਡੇ ਕੋਲ ਤੁਸੀਂ ਵੀਹ ਲੱਖ ਦੀ ਡਿਮਾਂਡ ਕਰ ਰਹੇ ਹੋ ਤੇ ਘਰ ਦੇ ਉੱਤੇ ਤੁਸੀਂ ਕਿਹੜਾ ਕਬਜ਼ਾ ਕੀਤਾ ਹੋਇਆ ਧੱਕੇ ਦੇ ਨਾਲ, ਇਹ ਮੰਨ ਲਓ ਕੀ ਆ?
ਵੀਰੇ ਕਬਜ਼ਾ ਨਹੀਂ ਮੈਂ ਕੋਈ ਕੀਤਾ, ਮੈਂ ਆਪਣੇ ਘਰੇ ਆਈ, ਮੇਰਾ ਕੋਈ ਕਬਜ਼ਾ ਨਹੀਂ, ਮੈਂ ਆਪਣੇ ਘਰੇ ਆਈ ਹਾਂ।
ਹੂੰ।
ਮੈਂ ਕੋਈ ਕਬਜ਼ਾ ਨਹੀਂ ਕੀਤਾ।
ਮੰਨ ਲਓ ਤੁਸੀਂ ਆਪਣੇ ਜਿਹੜੇ ਸਹੁਰੇ ਪਰਿਵਾਰ ਦਾ ਘਰ ਆ ਉਹਦੇ ਵਿੱਚ ਤੁਸੀਂ ਆ ਗਏ ਆ, ਪਹਿਲਾਂ ਤੁਸੀਂ ਆਪਣੇ ਪੇਕੇ ਘਰ ਰਹਿੰਦੇ ਸੀਗੇ?
ਹਾਂਜੀ। ਪੇਕੇ ਘਰ ਹਾਂਜੀ ਵੀਰੇ, ਮੈਨੂੰ ਅੱਠ ਮਹੀਨੇ ਹੋ ਗਏ ਪੇਕੇ ਘਰ ਰਹਿੰਦੇ ਨੂੰ।
ਹੂੰ।
ਕੋਈ ਫੋਨ ਨਹੀਂ, ਕੋਈ ਕੁਛ ਨਹੀਂ ਵੀਰੇ। ਫਿਰ ਵੀ ਮੈਨੂੰ ਇਹੀ ਕਿਹਾ ਮੈਂ, ਪਰਿਵਾਰ ਮੈਨੂੰ ਛੱਡਿਓ ਨਾ, ਮੇਰੇ ਜਥੇਬੰਦੀ ਮੇਰੇ ਨਾਲ ਆਈ ਆ, ਜਿੰਦੇ ਤੋੜਨ ਦੀ ਖੁਦ ਜ਼ਿੰਮੇਵਾਰ ਮੈਂ ਆ।
ਹੂੰ। ਓਕੇ, ਮਤਲਬ ਤੁਸੀਂ ਆਪਣੇ ਘਰ ਦਾ ਜਿੰਦਾ ਦਾ ਤੋੜ ਕੇ ਆਪ ਘਰ ਦੇ ਵਿੱਚ ਐਂਟਰ ਹੋਏ ਹੋ।
ਜੀ ਹਾਂਜੀ।
ਠੀਕ ਹੈ ਜੀ। ਤੇ ਕੀ ਤੁਸੀਂ ਮੰਗ ਕੀ ਮੰਗ ਕਰਦੇ ਹੋ, ਤੁਹਾਡੀ ਕੀ ਬੇਨਤੀ ਹੈ ਪ੍ਰਸ਼ਾਸਨ ਨੂੰ ਜਾਂ ਕੀ ਮੰਗ ਆ?
ਹਾਂਜੀ। ਮੇਰੇ ਤੇ ਵੀਰੇ ਇਹੀ ਹੈ ਵੀ ਬਸ ਇੱਥੇ ਆਉਣਾ, ਆਹਮੋ ਸਾਹਮਣੇ ਕਰਨ, ਮੈਂ ਤਾਂ ਘਰ ਹੀ ਵਸਾਉਣਾ ਚਾਹੁੰਦੀ ਹਾਂ ਵੀਰੇ।
ਹੂੰ, ਵੀ ਤੁਸੀਂ ਆਪਣੇ ਘਰ ਦੇ ਵਿੱਚ ਰਹਿਣਾ ਚਾਹੁੰਦੇ ਹੋ।
ਬਸ ਬਸ ਹਾਂਜੀ।
ਠੀਕ ਹੈ ਭੈਣ ਜੀ, ਬਹੁਤ ਬਹੁਤ ਮਿਹਰਬਾਨੀ ਜੀ ਸਮਾਂ ਦੇਣ ਵਾਸਤੇ।
Thank you ਵੀਰੇ।
ਓਕੇ ਜੀ।